ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਇਸ ਵੇਲੇ ਖੜ੍ਹੇ ਹਾਂ ਨਿਊ amritsar ਦੀ ਮਾਰਕੀਟ ਦੇ ਬਿਲਕੁਲ ਸਾਹਮਣੇ, ਅਤੇ ਜਿਹੜਾ ਮੇਨ ਗੇਟ ਆ ਨਾ ਨਿਊ amritsar ਦਾ, ਉਹ ਤੋਂ ਲਗਭਗ ਪੰਜ ਸੌ ਚਾਰ ਪੰਜ ਸੌ ਗਜ ਅੰਦਰ ਜਿਹੜਾ ਨਾ ਆ ਕੇ, ਅਤੇ ਇੱਥੇ ਮੈਂ ਵੇਖਣ ਡਿਆ ਵੀ ਇੱਕ ਨਾ ਇਹਨਾਂ ਨੇ ਲਾਈ ਆ ਜਿਹੜੀ aquarium ਹੈਗਾ ਜਿਹੜਾ ਬਹੁਤ ਵੱਡਾ। ਇਹਨਾਂ ਨੇ ਮਤਲਬ ਇਹਦਾ ਦਾਅਵਾ ਕਰਦੇ ਆ ਵੀ India first largest tunnel aquarium. ਅਤੇ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਇਹਦਾ ਕੀ ਕਿਵੇਂ ਆ ਅਤੇ ਕੀ ਹਿਸਾਬ ਕਿਤਾਬ ਆ। ਇਹ ਅੱਜ ਮਤਲਬ ਮੇਰੇ ਖਿਆਲ ਕੱਲ੍ਹ ਤੋਂ ਇਹਨਾਂ ਨੇ ਸ਼ੁਰੂ ਕੀਤਾ aquarium। ਅਤੇ ਇਹਦਾ ਵੇਖੋ, welcome to the India's first largest tunnel aquarium. ਅਤੇ ਇਹਦਾ ਜਿਹੜੀ ਆ ਆਪਾਂ ਟਿਕਟ ਦਾ ਵੀ ਪਤਾ ਕਰਦੇ ਹਾਂ ਇੱਥੋਂ, ਅਤੇ ਅੰਦਰ ਵੀ ਚੱਲਦੇ ਹਾਂ, ਵੇਖਦੇ ਹਾਂ ਵੀ ਕੀ ਕੀ ਹੈਗਾ। ਅਤੇ ਆਹ ਜਿਸ ਤਰ੍ਹਾਂ ਹੁਣ ਇਹਨਾਂ ਨੇ ਆ ਬਾਹਰ ਜਿਸ ਤਰ੍ਹਾਂ ਜੋ ਦਿਖਾਇਆ ਵਾ, ਅੰਦਰ ਵੇਖਦੇ ਹਾਂ ਵੀ ਇਹ ਇਹਦੇ ਨਾਲ ਮਿਲਦੇ ਜੁਲਦੇ ਇੰਨੀਆਂ ਮੱਛੀਆਂ ਹੈਗੀਆਂ। ਅਤੇ ਆਹ ਹਾਲੇ ਤਾਂ ਜਿਹੜਾ ਨਾ ਇਹਨਾਂ ਨੇ ਕਰਨ ਦੇ ਆ ਸਾਰੀ ਸੈਟਅਪ, ਆਹ ਮੇਲਾ ਵਾ ਇਹ ਮੇਰੇ ਖਿਆਲ ਸ਼ਨੀਵਾਰ ਤੋਂ ਮੈਨੂੰ ਪਤਾ ਲੱਗਾ ਵੀ ਇਹਨੇ ਇਹਨਾਂ ਨੇ ਸਾਰਾ ਕੁਝ ਕਰਕੇ ਸੈੱਟ 'ਤੇ ਸ਼ਨੀਵਾਰ ਤੋਂ ਸ਼ੁਰੂ ਹੋਣਾ ਵਾ, ਕੱਲ੍ਹ ਤੋਂ। ਹਾਂਜੀ, ਯਾਨੀ ਕਿ ਆਹ ਹਾਲੇ ਇਹਦੀ ਸਾਰੀ ਤਿਆਰੀ ਹੋਣ ਡਈ ਆ। ਅਤੇ ਆਹ ਟਿਕਟ ਕਾਊਂਟਰ ਆ, ਚੱਲਦੇ ਇੱਥੋਂ ਟਿਕਟ ਲੈ ਕੇ ਅੰਦਰ ਜਾ ਕੇ ਵੇਖਦੇ ਹਾਂ ਸਾਰਾ ਕੁਛ। ਅਤੇ ਸੌ ਰੁਪਏ ਦੀ ਟਿਕਟ ਆ, ਹਾਂਜੀ, ਤਿੰਨ ਸਾਲ ਤੋਂ ਉੱਪਰ ਦੇ ਬੱਚੇ ਦੀ ਵੀ, ਅਤੇ ਬੱਚਾ ਜਿਹੜਾ ਤਿੰਨ ਸਾਲ ਤੋਂ ਛੋਟਾ ਉਹਦੀ ਨਹੀਂ ਲੱਗਦੀ। ਹਾਂਜੀ, ਅਤੇ ਆਹ ਇਸ ਤਰ੍ਹਾਂ ਦਾ ਬਾਹਰ ਜਿਹੜਾ ਨਾ ਇਹ ਨਜ਼ਾਰਾ ਆਹ। ਹੁਣ ਦੇਖੋ ਮੱਛੀਆਂ ਜਿਹੜੀਆਂ, ਇੱਕ ਇੱਕ ਮੱਛੀ ਦਾ ਜਿਹੜਾ ਨਾ ਇਹਨਾਂ ਨੇ ਉੱਤੇ ਨਾਂ ਲਿਖ ਲਿਖਿਆ, ਬਹੁਤਿਆਂ ਦਾ ਜਿਹੜਾ ਨਾ ਲਿਖ ਕੇ ਲਾਇਆ। ਅਤੇ ਬੱਚੇ ਜਿਹੜੇ ਆ ਨਾ ਉਹ ਬਹੁਤ ਇਹ ਚੀਜ਼ ਨੂੰ ਲਾਈਕ ਕਰਦੇ ਆ। ਮਤਲਬ ਕੋਈ ਮੇਰੇ ਖਿਆਲ ਕਿਸਮ ਇਹੋ ਜਿਹੀ ਨਹੀਂ ਰਹੀ ਹੋਣੀ, ਛੋਟੀ ਤੋਂ ਛੋਟੀ ਮੱਛੀ, ਵੱਡੀ ਤੋਂ ਵੱਡੀ ਮੱਛੀ ਜਿਹੜੀ ਆ, ਅਤੇ ਕਾਲੀ ਪੀਲੀ। ਆਹ ਵੇਖੋ ਕਿੰਨੀਆਂ ਸ਼ਾਨਦਾਰ ਲੱਗਦੀਆਂ ਨਿੱਕੀ ਨਿੱਕੀਆਂ ਮੱਛੀਆਂ, ਤਾਂ ਦੇਖ ਕੇ ਤਾਂ ਸਿਆਣੇ ਬਿਆਣੇ ਦਾ ਵੀ ਦਿਲ ਬਹੁਤ ਖੁਸ਼ ਹੁੰਦਾ ਵੀ ਇਹ ਵੰਨ ਸੁਵੰਨੇ ਰੰਗ ਆ, ਕੋਈ ਰੰਗ ਨਹੀਂ ਹੈਗਾ ਜਿਹੜਾ ਮਤਲਬ ਇਹਨਾਂ ਮੱਛੀਆਂ ਦੇ ਵਿੱਚ ਨਾ ਹੋਵੇ। ਆਹ ਮੱਛੀ ਦੇ ਉੱਪਰ ਕਿਸਮ ਲਿਖੀ ਆ। ਹਾਂਜੀ, ਅਤੇ ਇਹ ਵੀ ਆਹ ਅਗਲੀਆਂ ਮੱਛੀਆਂ ਦੋ ਤਿੰਨ ਰੰਗਾਂ ਦੀਆਂ ਵਾ। ਹਾਂਜੀ, ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਮੱਛੀਆਂ ਨਾ ਨਿੱਕੀਆਂ ਨਿੱਕੀਆਂ, ਇਹ ਸ਼ੁਰੂਆਤ 'ਚ ਇਹਨਾਂ ਨੇ ਨਾ ਦੋਵੇਂ ਪਾਸੇ ਜਿਹੜੀਆਂ ਨਾ ਉਹ ਗੈਲਰੀ ਬਣਾ ਕੇ ਲਾਈਆਂ ਹੋਈਆਂ, ਅਤੇ ਕੁੱਲ ਤਿੰਨ ਗੈਲਰੀਆਂ ਵਾ। ਪਹਿਲੀ ਗੈਲਰੀ ਜਿਹੜੀ ਆ ਉਹ, ਅਤੇ ਉਹ ਤੋਂ ਬਾਅਦ ਫਿਰ ਦੂਸਰੀ ਗੈਲਰੀ ਜਿਹੜੀ ਆ ਉਹ 'ਚ ਵੀ ਇਸੇ ਤਰ੍ਹਾਂ ਇਹਨਾਂ ਨੇ ਲਾਏ ਬਕਸ ਬਣਾ ਕੇ, ਅਤੇ ਤੀਜੀ ਜਿਹੜੀ ਉਹ ਟਨਲ ਹੈਗਾ ਪੂਰਾ।
ਹਾਂਜੀ। ਅਤੇ ਆਹ ਸਭ ਕੋਈ ਫਿਸ਼ ਨਹੀਂ ਜਿਹਦੇ ਉੱਤੇ ਇਹਨਾਂ ਨਾਂ ਨਹੀਂ ਲਿਖਿਆ, ਲਗਭਗ ਸਾਰਿਆਂ ਦੇ ਉੱਤੇ ਨਾਂ ਲਿਖ ਕੇ ਤਾਂ ਤਾਂ ਕਿ ਬੱਚਿਆਂ ਨੂੰ ਜਿਹੜੀ ਹੈ ਨਾ ਪੂਰੀ ਜਾਣਕਾਰੀ ਹੋਵੇ। ਆਹ ਵੇਖੋ, ਛੋਟੀਆਂ ਛੋਟੀਆਂ ਮੱਛੀਆਂ ਕਿੰਨੀਆਂ ਪਿਆਰੀਆਂ ਲੱਗਦੀਆਂ। ਹਾਂਜੀ। ਅਤੇ ਆਹ ਗੋਲਡ ਫਿਸ਼ ਲੱਗਦੀ ਵੀ ਗੋਲਡ ਵਰਗੀ ਆ ਪੂਰੀ। ਅਤੇ ਆਹ ਇੱਕ ਹੀ ਫਿਸ਼ ਹੈਗੀ ਇਹ 'ਚ, ਪਰ ਬਹੁਤ ਪਿਆਰੀ ਫਿਸ਼ ਹੈ। ਹਾਂਜੀ। ਅਤੇ ਆਹ ਇੱਕ ਨੁੱਕਰ 'ਚ ਲੱਗ ਕੇ ਜਿਹੜੀ ਨਾ ਉਹ ਬੈਠੀ ਆ ਅਤੇ ਆਹ ਆ ਚੱਲ ਪਈ ਹੈ ਜੀ। ਅਤੇ ਆਹ ਦੇਖੋ, ਸੱਪ ਦੀ ਸ਼ਕਲ ਲੱਗਦੀ ਪੂਰੀ ਉਹਦੀ। ਹਾਂਜੀ। ਅਤੇ ਹਾਂ, ਕਿੰਨੀਆਂ ਪਿਆਰੀਆਂ ਲੱਗਦੀਆਂ। ਹਾਂਜੀ। ਮਤਲਬ ਇਹ ਲਗਭਗ ਮੀਡੀਅਮ ਜਿਹਾ ਸਾਈਜ਼ ਆ ਇਹਨਾਂ ਦਾ, ਅਤੇ ਕਈ ਬਹੁਤ ਬਰੀਕ ਹੈਗੀਆਂ, ਨਿੱਕੀਆਂ ਨਿੱਕੀਆਂ, ਅਤੇ ਕਈ ਬਹੁਤ। ਆਹ ਵੇਖੋ, ਆਹ ਬਹੁਤ ਅਜੀਬ ਜਿਹੀ ਲੱਗੀ ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਣ ਡਿਆ ਵੀ ਇਹ ਕੀ ਚੀਜ਼ ਹੈਗੀ ਆ, ਬਾਅਦ 'ਚ ਪਤਾ ਲੱਗਾ ਵੀ ਇਹ ਮੱਛੀ ਆ। ਹਾਂਜੀ। ਆਹ ਬਹੁਤ ਨਿੱਕੀ ਨਿੱਕੀ ਆ। Electronic yellow rainbow shark. ਆਹ ਹੁਣ ਦੂਸਰੀ ਜਿਹੜੀ ਨਾ ਗੈਲਰੀ ਇੱਥੋਂ ਸ਼ੁਰੂ ਹੋ ਜਾਂਦੀ ਆ, ਜਿਹੜੀ ਆ ਪਹਿਲੀ ਆਪਾਂ ਵੇਖ ਲਈ ਪੂਰੀ। ਇਹ 'ਚ ਵੇਖੋ ਬਿਲਕੁਲ ਬਲੈਕ ਆ, ਇੱਥੇ ਬਿਲਕੁਲ ਵਾਈਟ ਵੀ, ਮਿਲਕੀ ਵਾਈਟ ਵੀ ਤੁਹਾਨੂੰ ਜਿਹੜੀ ਉਹਨਾਂ ਦਿਸ ਜਾਏਗੀ ਜਿਹੜੀ ਫਿਸ਼ ਆ। ਆਹ ਆਹ ਵੇਖੋ, ਮਤਲਬ ਆਰਾਮ ਕਰਦੀਆਂ। ਹਾਂਜੀ। ਇਹਦੇ ਨਾਲ ਹੀ ਆਕਸੀਜਨ ਵੀ ਜਿਹੜੀ ਉਹ ਲਗਭਗ ਇਹਨਾਂ ਦੀ ਚੱਲਦੀ ਰਹਿੰਦੀ ਹੈ, ਵਿੱਚ ਪਾਣੀ ਦੇ ਉਹਨਾਂ ਛੱਡੀ ਹੁੰਦੀ ਆ। ਅਤੇ ਆਹ ਵੇਖੋ ਕਿੰਨੀਆਂ ਪਿਆਰੀਆਂ ਲੱਗਦੀਆਂ ਜੀ। ਆਹ ਜਿਹੜੇ ਇਕੱਠਾ ਇੱਕ ਝੁੰਡ ਹੀ ਬਣਾ ਕੇ ਜਿਹੜੀ ਇਹਨਾਂ ਨੇ ਰੱਖਿਆ ਹੋਇਆ ਪੂਰਾ। ਆਹ ਬਿਲਕੁਲ ਬੜੀ ਮਤਲਬ ਇੰਝ ਲੱਗਦਾ ਵੀ ਬਹੁਤ ਡੇਂਜਰਸ ਹੈਗਾ ਇਹ ਇਹ ਚੀਜ਼, ਜੋ ਵੀ ਕੇਕੜਾ ਟਾਈਪ ਆ। ਅਤੇ ਆਹ ਰੰਗ ਬਿਰੰਗੀਆਂ ਵਾ, ਕਾਲੀਆਂ ਵੀ, ਚਿੱਟੀਆਂ ਵੀ ਆ। ਅੱਛਾ, ਵੇਖੋ
वो घर में नहीं होता ही नहीं तो तुम जाओगे।
ਹਾਂ, ਨਿੱਕੀਆਂ ਨਿੱਕੀਆਂ, ਬਹੁਤ ਨਿੱਕੀ ਹੈ ਮੱਛੀ, ਕਈਆਂ 'ਚ ਬਹੁਤ ਘੱਟ ਆ, ਜਿਹੜੀਆਂ ਹੈਗੀਆਂ ਵਾ ਉਹ ਅੰਦਰ ਪੱਥਰਾਂ ਦੇ ਵਿੱਚ ਜਾ ਕੇ ਵੜ ਜਾਂਦੀਆਂ। ਅਤੇ ਆਹ ਦੇਖੋ, ਇਹ ਸਭ ਕਿਸਮਾਂ ਦੀਆਂ ਜਿਹੜੀਆਂ ਇਹਨਾਂ ਨੇ ਨਾ ਨਿੱਕੀਆਂ ਵੱਡੀਆਂ ਸਭ ਮੱਛੀਆਂ ਜਿਹੜੀਆਂ ਇੱਥੇ ਇਹਨਾਂ ਨੇ ਇਕੱਠੀਆਂ ਕੀਤੀਆਂ। ਆਹ ਬਿਲਕੁਲ ਮਿਲਕੀ ਵਾਈਟ ਜੀ, ਜਿਹੜੀਆਂ ਬਲੈਕ ਹੀ ਉਹਦਾ ਬਿਲਕੁਲ ਓਪੋਜਿਟ। ਹਾਂਜੀ, ਇਹ 'ਚ ਸਾਰੇ ਰੰਗਾਂ ਦੀਆਂ। ਅਤੇ ਆਹ ਜਦੋਂ ਹੁਣ ਆਹ ਟਨਲ ਦੇ ਵਿੱਚ ਜਾਣਾ, ਉਹ ਤੋਂ ਪਹਿਲਾਂ ਆਹ ਜਿਹੜੀਆਂ ਇਹਨਾਂ ਨੇ ਨਾ ਲਾਈਆਂ, ਆਹ ਟਨਲ ਸ਼ੁਰੂ ਹੋ ਗਈ ਆ। ਇਹ ਆਪਣੇ ਸਿਰ ਦੇ ਉੱਤੋਂ ਅਸੀਂ ਥੱਲਿਓਂ ਨਿਕਲਦੇ ਹਾਂ ਅਤੇ ਉੱਪਰਲੇ ਪਾਸੇ ਸਾਰੇ ਟਨਲ ਆ। ਇਹ 'ਚ ਨਿੱਕੀ ਵੱਡੀ ਮੱਛੀ ਕਾਫੀ, ਮਤਲਬ ਜਿਵੇਂ ਜਿਵੇਂ ਅੱਗੇ ਜਾਈ ਜਾਂਦੇ ਹਾਂ ਤਿਵੇਂ ਤਿਵੇਂ ਜਿਹੜੀ ਨਾ ਉਹ ਜਿਹੜੀ ਆ ਮਤਲਬ ਮੱਛੀਆਂ ਜਿਹੜੀਆਂ ਨਾ ਵੱਡੀਆਂ ਵੀ ਵਿੱਚ ਆ ਜਾਂਦੀਆਂ। ਪੂਰਾ ਜਿਹੜਾ ਅਖੀਰ ਤੱਕਰ ਟਨਲ ਹੈਗਾ ਲੰਮੇ ਦਾ ਲੰਮਾ, ਜਿਸ ਤਰ੍ਹਾਂ ਬਾਕੀ ਗੈਲਰੀਆਂ, ਹਰ ਤਰ੍ਹਾਂ ਦੀ ਮੱਛੀ ਇਹਦੇ ਵਿੱਚ ਆ। ਹਾਂਜੀ, ਆਹ ਆਹ ਦੇਖੋ ਮੱਛੀਆਂ ਦੇ ਪੂਰੇ ਝੁੰਡਾਂ ਦੇ ਝੁੰਡ ਆ। ਹਾਂਜੀ, ਆਹ ਮਤਲਬ ਆਹ ਫੀਲਿੰਗ ਆਉਂਦੀ ਆ ਵੀ ਅਸੀਂ ਪਾਣੀ ਦੇ ਵਿੱਚੋਂ ਚੱਲਣ ਡੇ ਹਾਂ ਅਤੇ ਪਾਣੀ ਦੇ ਉੱਪਰ ਥੱਲੇ ਸਾਡੇ ਅਤੇ ਮੱਛੀਆਂ ਜਿਹੜੀਆਂ ਉੱਪਰੋਂ ਦਿਖਦੀਆਂ। ਆਹ ਆਹ ਦੇਖੋ ਮੱਛੀ ਦਾ ਸਾਈਜ਼। ਆਹ ਛੋਟੀਆਂ ਮੱਛੀਆਂ ਜਿਹੜੀਆਂ ਉਹ ਵੀ ਉਹਨਾਂ ਦਾ ਵੀ ਆਪਣਾ ਵੱਖਰਾ ਗਰੁੱਪ। ਹਾਂਜੀ, ਹਾਲੇ ਨਾ ਇਹ ਪੂਰੀ ਤਰ੍ਹਾਂ ਇਹਨਾਂ ਸ਼ੁਰੂ ਨਹੀਂ ਕੀਤਾ ਮੇਲੇ ਵਾਲਾ ਵੀ, ਕੱਲ੍ਹ ਤੋਂ ਇਹਨਾਂ ਨੇ ਮੇਰੇ ਖਿਆਲ ਸਟਾਰਟ ਕੀਤਾ aquarium 'ਤੇ ਜਿਹੜਾ ਖੋਲ੍ਹਿਆ ਕੱਲ੍ਹ ਦਾ, ਅਤੇ ਫਿਰ ਵੀ ਕਾਫੀ ਲੋਕ ਜਿਹੜੇ ਨਾ ਉਹ ਇੱਥੇ ਆ ਰਹੇ ਆ। ਵੇਖੋ ਮੱਛੀ ਦਾ ਸਾਈਜ਼ ਵੇਖੋ। ਹਾਂਜੀ, ਆਹ ਬਿਲਕੁਲ ਸਿਰ ਦੇ ਉੱਤੇ ਆ। ਹਾਂਜੀ, ਆਹ ਗੈਲਰੀ ਆ, ਹਾਂਜੀ, ਜਿਹੜੀ ਆ ਪੂਰਾ ਜਿਹਨੂੰ ਟਨਲ ਹੈਗਾ। ਅਤੇ ਆਹ ਹੁਣ ਬਾਹਰ ਆ ਗਏ ਆਪਾਂ ਅਤੇ ਅੱਗੇ ਜਿਹੜਾ ਜਿਵੇਂ ਜਿਵੇਂ ਆਪਾਂ ਜਾਂਦੇ ਨਾ, ਹੁਣ ਬੱਚਿਆਂ ਦੇ ਭੰਗੂੜੇ ਵਗੈਰਾ ਲੱਗਣ ਡੇ ਆ। ਕੁਛ ਰਾਈਡਾਂ ਜਿਹੜੀਆਂ ਉਹ ਆਲਰੇਡੀ ਜਿਹੜੀਆਂ ਨਾ ਲੱਗੀਆਂ ਵਾ, ਉਹ ਬੱਚੇ ਉਹਦਾ ਇੰਜੋਏ ਕਰਨ ਡੇ ਆ। ਅਤੇ ਬਾਕੀ ਆ ਸਟਾਲ ਜਿਹੜੇ ਆ ਕੁਛ ਲੱਗੇ ਆ, ਕੁਛ ਲੱਗਣ ਡੇ ਆ, ਹਾਂਜੀ। ਅਤੇ ਕੱਲ੍ਹ ਤੱਕਰ ਜਿਹੜਾ ਮਤਲਬ ਇਹ ਲਗਭਗ ਆਸ ਆ ਵੀ ਮੇਰੇ ਖਿਆਲ ਹੋ ਜਾਣਾ ਜਿਵੇਂ ਦੱਸਣ ਡੇ ਆ। ਅਤੇ ਆ ਬਾਕੀ ਸਾਰਾ ਕੁਛ ਇਹ ਇਹ ਆ ਬੱਚਿਆਂ ਦੇ ਜਿਹੜੇ ਨਾ ਲੱਗੇ ਹੋਏ ਆ ਕੁਝ ਰਾਈਡਾਂ, ਅਤੇ ਬੱਚੇ ਉਹਦਾ ਇੰਜੋਏ ਕਰਦੇ ਜਿਹੜੇ ਇੱਥੇ ਆਏ ਪੇਰੈਂਟਸ ਦੇ ਨਾਲ। ਅਤੇ ਬਾਕੀ ਜਿਹੜਾ ਮੈਨੂੰ ਸੈਚਰਡੇ ਨੂੰ ਇਹ ਸਾਰਾ ਬਿਲਕੁਲ ਹੈ ਉਹ ਜਿਹੜਾ ਅਮਿਤ ਜੀ ਨਾਲ ਵੀ ਮੇਰੀ ਗੱਲ ਹੋਈ, ਇਹਨਾਂ ਦੇ ਜਿਹੜਾ ਮਾਲਕ ਆ ਉਹ ਵੀ ਮੈਂ ਵਿੱਚ ਅਟੈਚ ਕਰਦਾ। ਅਤੇ ਆਹ ਬੁੱਕ ਸਟਾਲ ਆ, ਪਰ ਪੰਜਾਬੀ ਦੀਆਂ ਹਾਰਡਲੀ ਇਹਨਾਂ ਕੋਲ ਹੈਗੀਆਂ ਵਾ, ਜ਼ਿਆਦਾ ਇੰਗਲਿਸ਼ ਦੀਆਂ ਹੀ ਹੈ ਬੁੱਕਸ। ਅਤੇ ਬਾਕੀ ਜਿਹੜਾ ਆਹ ਪੰਘੂੜੇ ਆ, ਇਹਨਾਂ ਦੀ ਤਿਆਰੀ ਹੋਣ ਡਈ ਹਾਲੇ, ਸਮਾਨ ਸਾਰਾ ਸੈੱਟ ਕਰਨ ਡੇ। ਇੱਧਰਲਾ ਜਿਹੜਾ ਮੇਲਾ ਵਾ, ਆਹ ਸੇਲ ਲੱਗੀ ਵੀਹ ਰੁਪਏ ਦਾ, ਹਰ ਇੱਕ ਚੀਜ਼ ਜਿਹੜੀ ਆ ਉਹਨੇ ਲਾਈ ਆ। ਟਿਕਟ ਜਿਹੜੀ ਆ ਨਾ ਐਕੁਏਰੀਅਮ ਦੀ ਆ ਸੌ ਰੁਪਈਆ। ਬਾਕੀ ਇੱਧਰ ਜੋ ਵੀ ਕਰਨਾ ਵਾ, ਜੋ ਮਤਲਬ ਰਾਈਡ ਲੈਣੀ, ਕੁਛ ਕਰਨਾ, ਉਹ ਵੱਖਰੇ ਪੈਸੇ ਲੱਗਣੇ ਆ।
ਇਹਦੇ ਆਰਗੇਨਾਈਜ਼ਰ ਅਮਨ ਜੀ ਨਾ ਸਾਡੇ ਨਾਲ ਆ, ਆਪਾਂ ਇਹਨਾਂ ਕੋਲ ਪੂਰੀ ਜਾਣਕਾਰੀ ਲੈਂਦੇ ਹਾਂ ਜੀ।
सर, यहाँ पे हमने new amritsar में पटाखा मार्केट के बीच में हमने एग्जीबिशन लगाया है fish tunnel का। कृपया आप सभी जने आएँ और यहाँ पे तीन साल से नीचे बच्चों की हम टिकट नहीं लेते। इसमें राइड्स वगैरह, खाना, फूड स्टॉल सब कुछ आपको देखने को मिलेगा। शनिवार से हम कंटिन्यू कर देंगे। इसकी जो टनल की टिकट है सौ रुपये की रखी हुई है, जो इसकी राइडिंग की उसकी तीस रुपये की है।
ਠੀਕ ਆ।
हाँ जी,
ਇਹ ਫੁੱਲ ਫਲੈਜ ਜਿਹੜਾ ਵਾ ਸ਼ਨੀਵਾਰ ਤੋਂ ਚਾਲੂ ਆ।
फुल फ्लैश सर शनिवार से रेगुलर हो जाएगा। हाँ जी।
ਚਲੋ ਠੀਕ ਆ ਸਰ, ਮਿਹਰਬਾਨੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਾਂਗੇ ਫਿਰ ਕਿਸੇ ਅਗਲੇ ਵਲੋਗ 'ਚ।